ਜਿੰਨੀਆਂ ਵੀ ਸੰਗਤਾਂ ਨੇ ਇਹ ਪ੍ਰੋਗਰਾਮ ਜਿਸ ਤਰ੍ਹਾਂ ਸੁਣਨਾ ਹੈ, ਤੇ ਸਾਰੇ ਭਾਈ ਦਾਸ ਦੀ ਬੇਨਤੀ ਹੈ ਵੀ ਆਪਾਂ ਗੁਰਬਾਣੀ ਨਾਲ, ਗੁਰਮਤਿ ਦੇ ਨਾਲ, ਇਹ ਸੇਵਾ ਸਿਮਰਨ ਦੇ ਨਾਲ ਜੁੜਨਾ ਹੈ, ਗੁਰਸਿੱਖੀ ਦੇ ਧਾਰਨੀ ਹੋਣਾ ਹੈ, ਅੰਮ੍ਰਿਤ ਛਕਣਾ ਹੈ, ਇਹ ਨਾਲ ਨਾਲ ਸਾਬਤ ਸੂਰਤ ਹੋਣਾ ਹੈ।
today20 ਅਤੇ nationaludaynews ਦੇਖ ਰਹੇ ਸਾਰੇ ਦਰਸ਼ਕਾਂ, ਸਾਰੇ ਸਰੋਤਿਆਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਪਿੰਡ ਤਿਲੋਕੇਆਲਾ ਦੇ ਅੰਦਰ ਪਹੁੰਚੇ ਹਾਂ। ਜਿਵੇਂ ਮੇਰੇ ਪਿੱਛੇ ਦੇਖ ਰਹੇ ਹੋ, ਜੋ ਇੱਥੇ ਇੱਕ ਇਤਿਹਾਸਿਕ ਗੁਰੂ ਘਰ ਹੈ। ਅਤੇ ਜਾਣਕਾਰੀ 'ਚ ਪਤਾ ਲੱਗਿਆ ਕਿ ਨਿਰਮਲਸਰ ਸਾਹਿਬ ਜੋ ਇਹ ਗੁਰਦੁਆਰਾ ਹੈ, ਕਾਫੀ ਵਿਖਿਆਤ ਔਰ ਕਾਫੀ ਪ੍ਰਸਿੱਧ ਗੁਰਦੁਆਰਾ ਹੈ। ਜੋ ਆਪਾਂ ਇਹਦੇ ਇਤਿਹਾਸ ਦੀ ਗੱਲ ਕਰਦੇ ਹਾਂ, ਅੱਜ ਇਹਦੇ ਇਤਿਹਾਸ ਪੂਰਾ ਜਾਣਨ ਦੇ ਲਈ ਅੱਜ ਅਸੀਂ ਤਿਲੋਕੇਆਲਾ ਦੇ ਅੰਦਰ ਪਹੁੰਚੇ ਹਾਂ। ਜੋ ਗੁਰੂ ਘਰ ਹੈ, ਇਹਦੇ ਅੰਦਰ ਜਾ ਕੇ ਆਪਾਂ ਜੋ ਜਾਣਕਾਰੀ ਲਵਾਂਗੇ ਔਰ ਜੋ ਇੱਥੇ ਮੁੱਖ ਸੇਵਾਦਾਰ ਨੇ ਉਹਨਾਂ ਨੂੰ ਰੂਬਰੂ ਹੋ ਕੇ ਤੁਹਾਡੇ ਨਾਲ ਮਿਲਾਵਾਂਗੇ ਕਿ ਪੂਰੀ ਜੋ ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ ਔਰ ਕੀ ਜਾਣਕਾਰੀ ਇਸ ਪਿੰਡ ਦੀ। ਸਤਿ ਸ੍ਰੀ ਅਕਾਲ। ਜੋ ਪੂਰੀ ਜਾਣਕਾਰੀ ਲੈਣ ਦੇ ਲਈ ਅਸੀਂ ਅੱਜ ਗੁਰੂ ਘਰ 'ਚ ਜੋ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ ਬਾਬਾ ਜੀ ਸੰਤ ਗੁਰਮੀਤ ਸਿੰਘ ਜੀ, ਤੇ ਲੰਮੇ ਸਮੇਂ ਤੋਂ ਸੇਵਾਦਾਰ ਦੇ ਪਦ 'ਤੇ ਰਹਿ ਕੇ ਜੋ ਇੱਕ ਸੇਵਾ ਕਰ ਰਹੇ ਨੇ ਔਰ ਪੂਰੀ ਜਾਣਕਾਰੀ ਲੈਣੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਿਵੇਂ ਕਾਫੀ ਜੋ ਸਰੋਤੇ ਨੇ ਜਾਂ ਜੋ ਯੁਵਾ ਬੱਚੇ ਨੇ, ਉਹ ਉਹਨਾਂ ਦੇ ਮਨ 'ਚ ਇੱਕ ਸਵਾਲ ਉੱਠਦਾ ਹੈ ਗੁਰੂ ਘਰ ਨੂੰ ਲੈ ਕੇ, ਮਤਲਬ ਗੁਰੂ ਘਰ ਦੀ ਸਥਾਪਨਾ ਕਦੋਂ ਹੋਈ, ਬਾਬਾ ਜੀ ਕਿਵੇਂ ਸੀ ਔਰ ਕਿਵੇਂ ਗੁਰੂ ਘਰ ਦੀ ਸਥਾਪਨਾ ਹੋਈ?
ਹਾਂਜੀ ਹਾਂਜੀ ਜੀ ਜੀ ਜੀ। ਸਭ ਤੋਂ ਪਹਿਲਾਂ ਜੀ ਮੈਂ ਆਪ ਜੀ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਪਵਿੱਤਰ ਸਥਾਨ 'ਤੇ ਆਉਣ 'ਤੇ ਜੀ ਆਇਆਂ ਕਹਿੰਦਾ।
Thank you.
ਉਪਰੰਤ ਜਿੰਨੇ ਵੀ ਦਰਸ਼ਕ, ਸਮੁੱਚੀਆਂ ਸੰਗਤਾਂ ਨੂੰ ਫਤਿਹ ਦੀ ਸਾਂਝ ਕਰਦਾ, ਗੁਰਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰਾ ਨਿਰਮਲਸਰ ਸਾਹਿਬ ਦੀ ਜੋ ਸਥਾਪਨਾ ਹੋਈ, ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਤਵਾਲਾ ਸੰਨ 1928 ਦੇ ਵਿੱਚ ਇਸ ਨਗਰ ਦੇ ਵਿੱਚ ਆਏ, ਜਦੋਂ ਕਿ ਇਸ ਨਗਰ ਦੀ ਆਬਾਦੀ 12 ਤੋਂ 14 ਘਰਾਂ ਦੀ ਸੀ।
ਜੀ।
ਉਹਨਾਂ ਸਮਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਪਛੜਿਆ ਹੋਇਆ ਇਲਾਕਾ, ਬਰਾਨੀ ਇਲਾਕਾ, ਜੰਗਲ ਦਾ ਇਲਾਕਾ, ਤੇ ਮਹਾਂਪੁਰਖਾਂ ਨੇ ਇੱਥੇ ਆ ਕਰਕੇ ਗੁਰਸਿੱਖੀ ਦਾ, ਗੁਰਬਾਣੀ ਦਾ, ਵਿੱਦਿਆ ਦਾ ਪ੍ਰਚਾਰ ਪ੍ਰਸਾਰ ਕੀਤਾ। 1928 ਦੇ ਵਿੱਚ ਸੰਤ ਬਾਬਾ ਮੋਹਨ ਸਿੰਘ ਮਤਵਾਲਾ ਜੀ ਇੱਥੇ ਕਲਰ ਦੇ ਵਿੱਚ ਹੀ ਬੈਠੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਲਾਕੇ ਦੇ ਵਿੱਚ ਵੀ ਕਿਸੇ ਪਿੰਡ ਦੇ ਵਿੱਚ ਨੇੜੇ ਨੇੜੇ ਗੁਰੂ ਘਰ ਨਹੀਂ ਸਨ। ਕੇਵਲ ਦਮਦਮਾ ਸਾਹਿਬ, ਤਲਵੰਡੀ ਸਾਬੋ ਪਵਿੱਤਰ ਧਰਤੀ ਤੇ ਤਖਤ ਸਾਹਿਬ, ਗੁਰਦੁਆਰਾ ਬੁੰਗਾ ਮਸਤੂਆਣਾ, ਉਧਰੋਂ ਸਥਾਨ ਸਨ। ਤੇ ਮਹਾਂਪੁਰਖਾਂ ਨੇ ਇੱਥੇ 1928 ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ, ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ। ਮਹਾਂਪੁਰਖਾਂ ਨੇ ਸਮਾਂ ਦੇਖਦੇ ਹੋਏ ਵੀ ਐਜੂਕੇਸ਼ਨ ਬੰਨੀਓ ਇਲਾਕਾ ਬਹੁਤ ਜ਼ਿਆਦਾ ਪਛੜਿਆ ਹੋਇਆ ਸੀ, ਨਾ ਕਿਤੇ ਸਕੂਲ ਸੀ, ਨਾ ਕੋਈ ਵਿੱਦਿਆ ਦਾ ਕਿਸੇ ਪਾਸੇ ਪ੍ਰਬੰਧ ਸੀ। ਸੰਨ 1930 ਦੇ ਵਿੱਚ ਮਹਾਂਪੁਰਸ਼ਾਂ ਨੇ ਖਾਲਸਾ ਪ੍ਰਾਇਮਰੀ ਸਕੂਲ ਚਲਾਇਆ। ਨਾਲ ਨਾਲ ਜਿੱਥੇ ਦੁਨਿਆਵੀ ਵਿੱਦਿਆ, ਉੱਥੇ ਨਾਲ ਨਾਲ ਗੁਰਮਤਿ ਵਿਦਿਆਲਾ। ਤੇ ਉਸ ਸਮੇਂ ਖਾਲਸਾ ਪ੍ਰਾਇਮਰੀ ਸਕੂਲ ਦੇ ਵਿੱਚ ਨਗਰ ਦੇ ਬੱਚੇ ਤੇ ਨੇੜੇ ਪਿੰਡਾਂ ਦੇ ਬੱਚੇ, ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਤੇ ਉੱਚੇ ਅਹੁਦਿਆਂ 'ਤੇ ਪਹੁੰਚੇ। ਉਪਰੰਤ ਫਿਰ ਮਹਾਂਪੁਰਖਾਂ ਨੇ ਨਾਲ ਨਾਲ ਸਾਰੇ ਇਲਾਕੇ ਦੇ ਵਿੱਚ ਪਿੰਡ ਪਿੰਡ ਜਾ ਕੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰਕੇ ਗੁਰੂ ਘਰ ਬਣਵਾਏ ਤੇ ਗੁਰੂ ਘਰ ਬਣਾਉਣ ਤੋਂ ਉਪਰੰਤ ਸੰਗਤਾਂ ਨੂੰ ਗੁਰਬਾਣੀ ਦੇ ਨਾਲ, ਗੁਰਮਤਿ ਦੇ ਨਾਲ ਜੋੜਿਆ। ਤੇ ਜਿਵੇਂ ਮਹਾਂਪੁਰਖਾਂ ਦਾ ਜੀਵਨ ਇੱਕ ਬਹੁਤ ਹੀ ਸਾਦਾਪਣ, ਸੇਵਾ, ਸਿਮਰਨ, ਸਾਦਗੀ, ਇਸ ਇਲਾਕੇ ਦੇ ਵਿੱਚ ਆ ਕੇ ਫਿਰ ਮਹਾਂਪੁਰਖਾਂ ਨੇ ਵੀ ਇੰਨੀ ਉਹਨਾਂ ਦੀ ਜੋ ਮਰਜ਼ਾਦਾ ਤੇ ਇੰਨਾ ਸਾਰੇ ਧਰਮਾਂ ਦਾ ਮਹਾਂਪੁਰਖਾਂ ਨੇ ਸਤਿਕਾਰ ਕਰਨਾ, ਹਰ ਇੱਕ ਪ੍ਰਾਣੀ ਜੋ ਵੀ ਆਉਂਦਾ ਤੇ ਉਹਨੂੰ ਗੁਰਬਾਣੀ ਦੇ ਨਾਲ, ਨਾਮ ਦੇ ਨਾਲ, ਸੇਵਾ ਦੇ ਸਿਮਰਨ ਦੇ ਨਾਲ ਜੋੜਨਾ, ਕਿਉਂਕਿ ਮਹਾਂਪੁਰਖ ਬਹੁਤ ਹੀ ਘੱਟ ਬੋਲਿਆ ਕਰਦੇ ਸਨ, ਕਿਉਂਕਿ ਸਾਰਾ ਦਿਨ ਗੁਰਬਾਣੀ ਦਾ ਜਾਪ ਹੀ ਚੱਲਦਾ ਰਹਿੰਦਾ ਸੀ, ਸਿਮਰਨ ਕਰਦੇ ਸਨ। ਤੇ ਇਹ ਫਿਰ ਜਿੰਨਾ ਵੀ ਮਹਾਂਪੁਰਖਾਂ ਨੇ ਆਪਣੇ ਮੁਖਾਰ ਬਿੰਦ ਤੋਂ ਜੋ ਵੀ ਬਚਨ ਕਹਿਣੇ, ਸੰਗਤਾਂ ਨੂੰ ਉਪਦੇਸ਼ ਦੇਣਾ, ਤੇ ਐਟੋਮੈਟਿਕ ਮਹਾਂਪੁਰਖਾਂ ਦਾ ਜੀਵਨ ਦੇਖ ਕੇ ਤੇ ਉਹ ਗ੍ਰਹਿਣ ਕਰ ਲੈਂਦੇ ਸਨ। ਤੇ ਜਦੋਂ ਨਾਲ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੀ ਇਤਿਹਾਸ ਜੁੜਿਆ ਹੈ ਵੀ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਮਦਮਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਵਚਲ ਨਗਰ ਹਜੂਰ ਸਾਹਿਬ ਨਾਂਦੇੜ ਨੂੰ ਮਹਾਰਾਜ ਜੀ ਨੇ ਚਾਲੇ ਪਾਏ ਤੇ ਪਿੱਛੇ ਪਹਿਲਾ ਪੜਾਅ ਆਉਂਦਾ ਨਗਰ ਕਿਉਲ ਦਾ।
ਤੇ ਉੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਦੋਂ ਇਹ ਨਗਰ ਤਲੋਕੇ ਵਾਲਾ ਵਸਿਆ ਨਹੀਂ ਸੀ ਉਦੋਂ, ਤੇ ਉਦੋਂ ਜਿੱਥੇ ਆ ਸਾਡੇ ਨਿਰਮਲਸਰ ਸਰੋਵਰ ਬਣਿਆ ਹੈ, ਇੱਥੇ ਇੱਕ ਛੱਪੜ ਹੁੰਦਾ ਸੀ ਦੱਸਦੇ ਨਾ, ਤੇ ਉਹ ਛੱਪੜ ਦੇ ਵਿੱਚ ਮੀਂਹ ਦਾ ਪਾਣੀ ਬਾਰਿਸ਼ ਦਾ ਖੜਾ ਰਹਿੰਦਾ ਸੀ। ਇੱਥੇ ਫਿਰ ਦੱਸਦੇ ਨੇ ਵੀ ਸਾਡੇ ਬਜ਼ੁਰਗ ਵੀ ਗੁਰੂ ਸਾਹਿਬ ਆ ਕੇ ਮਹਾਰਾਜ ਜੀ ਨੇ ਸਿੰਘਾਂ ਨੂੰ ਕਿਹਾ ਵੀ ਸਿੰਘੋ, ਘੋੜਿਆਂ ਨੂੰ ਜਲ ਛਕਾਓ, ਨਾਲੇ ਇਸ਼ਨਾਨ ਕਰੋ। ਤਾਂ ਸਿੰਘਾਂ ਨੇ ਕਿਹਾ, ਗੁਰੂ ਮਹਾਰਾਜ ਜੀ, ਇਹ ਪਾਣੀ ਬਹੁਤ ਗੰਧਲਿਆ ਹੋਇਆ ਪਾਣੀ ਹੈ ਤੇ ਮੋਟਾ ਪਾਣੀ ਹੈ। ਤੇ ਮਹਾਰਾਜ ਨੇ ਬਚਨ ਕੀਤਾ, ਨਹੀਂ ਭਾਈ, ਇਹ ਨਿਰਮਲ ਜਲ ਹੈ। ਇਸੇ ਕਰਕੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਨਿਰਮਲਸਰ ਸਾਹਿਬ ਰੱਖਿਆ। ਮਹਾਂਪੁਰਖਾਂ ਨੇ ਕੋਈ ਪੰਜਾਬ, ਹਰਿਆਣਾ, ਰਾਜਸਥਾਨ ਵੀ ਕੋਈ ਇਹ ਇਲਾਕਾ ਨਹੀਂ ਛੱਡਿਆ ਜਿੱਥੇ ਜਾ ਕੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਨਾ ਕੀਤਾ ਹੋਵੇ। ਦਿਨ ਰਾਤ ਇੱਕ ਕਰਕੇ ਉਹਨਾਂ ਸਮਿਆਂ ਦੇ ਵਿੱਚ ਕੋਈ ਸਾਧਨ ਵੀ ਨਹੀਂ ਸੀ, ਜਾਂ ਪੈਦਲ ਜਾਣਾ ਜਾਂ ਊਠਾਂ ਤੇ ਜਾਣਾ। ਮਹਾਂਪੁਰਖਾਂ ਨੇ ਆਸਾ ਜੀ ਦੀ ਵਾਰ ਦੇ ਕੀਰਤਨ ਕਰਨੇ ਤੇ ਇਹ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਤੇ ਐਜੂਕੇਸ਼ਨ ਦਾ ਮਹਾਂਪੁਰਖਾਂ ਨੇ ਸਭ ਤੋਂ ਪਹਿਲਾਂ ਉਪਰਾਲਾ ਕੀਤਾ ਤੇ ਨਾਲ ਬਚਨ ਕਰਿਆ ਕਰਦੇ ਸਨ, ਭਾਈ ਗੁਰਬਾਣੀ ਜੋ ਹੈ ਨਾ, ਇਹ ਗੁਰਬਾਣੀ ਦਾ ਉਪਦੇਸ਼ ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਵੀ ਸਾਰੇ ਵਰਨਾਂ ਨੂੰ ਇਹ ਸਾਂਝਾ ਉਪਦੇਸ਼ ਹੈ। ਤੇ ਜੋ ਗੁਰਬਾਣੀ ਹੈ, ਕੋਈ ਗਾਵੈ ਕੋ ਸੁਣੈ ਕੋਈ ਕਰੈ ਵਿਚਾਰ, ਕੋ ਉਪਦੇਸ਼ੈ ਕੋ ਦ੍ਰਿੜੈ ਤਿਸ ਕਾ ਹੋਏ ਉਧਾਰ। ਤੇ ਇਸ ਕਰਕੇ ਮਹਾਂਪੁਰਖਾਂ ਨੇ ਸੰਗਤ ਨੂੰ ਇੰਨਾ ਪ੍ਰੇਮ ਦੇ ਨਾਲ ਜੋੜਿਆ ਤੇ ਨਾਲ ਨਾਲ ਜੋ ਮਹਾਂਪੁਰਖਾਂ ਦੀ ਸੋਚ, ਸੰਤ ਸਮੂਹ ਅਨੇਕ ਮਤੀ ਕੇ, ਮਹਾਂਪੁਰਖਾਂ ਦੇ ਕਈ ਐਸੇ ਅਸੂਲ ਸਨ ਵੀ ਭਾਈ ਗੁਰੂ ਘਰ ਵਾਸਤੇ ਕੋਈ ਉਗਰਾਹੀ ਨਹੀਂ ਕਰਨੀ, ਕੋਈ ਚੰਦਾ ਨਹੀਂ ਇਕੱਠਾ ਕਰਨਾ, ਕੋਈ ਮਹਿਲ ਮਾੜੀਆਂ ਦੀ ਲੋੜ ਨਹੀਂ। ਆਪਣਾ ਜਿਹੜਾ ਕੰਮ ਹੈ, ਜੋ ਆਪਾਂ ਨੂੰ ਗੁਰੂ ਸਾਹਿਬ ਨੇ ਡਿਊਟੀ ਲਾਈ ਹੈ, ਤੇ ਉਹ ਸੇਵਾ ਕਰਨੀ, ਸਿਮਰਨ ਕਰਨਾ, ਬਾਣੀ ਪੜ੍ਹਨੀ, ਤੇ ਇਹ 24 ਘੰਟੇ ਗੁਰੂ ਕਾ ਲੰਗਰ ਚਲਾਉਣਾ। ਤੇ ਇਹ ਜੋ ਬਿਲਡਿੰਗ ਹੈ, ਇਹ ਮਹਾਰਾਜ ਦਾ ਆਪਣਾ ਹੀ ਕਾਰਜ ਹੈ, ਇਹ ਆਪਣੇ ਆਪ ਸੇਵਾ ਹੋਈ ਜਾਂਦੀਆਂ। ਤੇ ਇਸ ਕਰਕੇ ਮਹਾਂਪੁਰਖਾਂ ਨੇ ਕਦੇ ਵੀ ਕਿਸੇ ਤੇ ਬੋਝ ਨਹੀਂ ਬਣੇ ਵੀ ਇਸ ਤਰ੍ਹਾਂ ਕਿਸੇ ਨੂੰ ਕੋਈ ਦਿੱਕਤ ਆਵੇ। ਤੇ ਇਹ ਜਦੋਂ ਵੀ ਕੋਈ ਕਿਸੇ ਨੇ ਆਉਣਾ ਤੇ ਇਹ ਮਹਾਂਪੁਰਖਾਂ ਨੇ ਬੜਾ ਪ੍ਰੇਮ ਸਤਿਕਾਰ ਕਰਨਾ। ਇਹ ਬੜਾ ਹੀ ਜਾਣੀ ਕਿ ਹਰ ਇੱਕ ਦੇ ਨਾਲ ਪ੍ਰੇਮ, ਤੇ ਇਹ ਪ੍ਰੇਮ ਦੇ ਨਾਲ ਹੀ ਗੁਰਬਾਣੀ ਦੇ ਨਾਲ ਮਹਾਂਪੁਰਖਾਂ ਨੇ ਸੰਗਤਾਂ ਨੂੰ ਜੋੜਿਆ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਜੋ ਪੁਰਸ਼ ਸੀ, ਆਪਣੇ ਮਹਾਂਪੁਰਸ਼ਾਂ ਦਾ ਇੱਕ ਆਦੇਸ਼ ਸੀ ਕਿ ਗੁਰੂ ਘਰ ਲਈ ਕੋਈ ਚੰਦਾ ਨਹੀਂ ਲੈਣਾ।
ਹਾਂਜੀ ਹਾਂਜੀ।
ਫਿਰ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਗੁਰੂ ਘਰ ਦੀ ਸਥਾਪਨਾ ਹੋਈ ਜਦੋਂ 1928 ਚ ਤੁਸੀਂ ਦੱਸਿਆ ਉਹ ਆਏ ਸੀ, ਫਿਰ ਮਤਲਬ ਉਹਦੇ ਲਈ ਤਾਂ ਉਹਨਾਂ ਨੇ ਕੋਈ ਚੰਦਾ, ਮਤਲਬ ਪੈਸਾ ਜਿਵੇਂ ਆਉਣਾ ਸ਼ੁਰੂ ਹੋਇਆ ਤਾਂ ਕਿੱਥੋਂ ਆਉਂਦਾ ਸੀ ਉਹ?
ਹਾਂਜੀ। ਨਹੀਂ, ਉਸ ਸਮੇਂ ਮੈਂ ਆਪ ਜੀ ਨੂੰ ਸੰਗਤਾਂ ਨੂੰ ਦੱਸਣਾ ਚਾਹੁੰਦਾ ਵੀ ਉਦੋਂ ਕੋਈ ਆ ਪੱਕਾ ਗੁਰਦੁਆਰਾ ਨਹੀਂ ਬਣਾਇਆ।
ਜੀ ਹੂੰ
ਉਦੋਂ ਸਾਡੇ ਛੱਪੜ ਇੱਧਰਲੇ ਪਾਸੇ ਤੇ ਉੱਥੇ ਛੱਪੜ ਦੀ ਪਾਲ ਸੀ ਜਿਹੜੀ ਉੱਚੀ ਸੀ, ਉੱਥੇ ਛੱਪੜ ਦੀਆਂ ਕੱਚੀਆਂ ਇੱਟਾਂ ਕੱਢੀਆਂ ਪਈਆਂ ਸੀ।
ਹੂੰ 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 ਹੂੰ
ਉਹ ਇੱਟਾਂ ਵੀ ਸੰਗਤ ਨੇ ਪਿੰਡ ਦੀਆਂ ਨਹੀਂ ਕੱਢੀਆਂ ਸੀ।
ਜੀ।
ਉਹੀ ਕੱਚੀਆਂ ਇੱਟਾਂ ਦਾ ਇੱਕ ਕਮਰਾ ਬਣਾਇਆ ਤੇ ਕਮਰਾ ਬਣਾ ਕੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਤੇ ਬਸ ਉੱਥੇ ਹੀ ਉਹਨਾਂ ਸਥਾਪਨਾ ਕਰਤੀ।
ਜੀ। ਸਥਾਪਨਾ ਕਰਤੀ। ਹਾਂਜੀ।
ਤੇ ਉਦੋਂ ਬਾਅਦ ਜਿਵੇਂ ਜਿਵੇਂ ਨਗਰਾਂ ਦੇ ਵਿੱਚ ਮਹਾਂਪੁਰਖਾਂ ਨੇ ਜਾਣਾ ਤੇ ਉਪਦੇਸ਼ ਕਰਨਾ, ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਘਰੇ ਪਵਾਓ, ਤੇ ਸੰਗਤਾਂ ਨੇ ਹੈਰਾਨ ਹੋ ਜਾਣਾ।
ਹੂੰ
ਤੇ ਬਾਬਾ ਜੀ ਨੇ ਪਾਠ ਆਪ ਕਰਨਾ, ਸਹਿਜ ਪਾਠ ਆਪ ਹੈ ਜੀ, ਖੁਦ ਕਰਦੇ ਸੀ ਜੀ, ਕਿਉਂਕਿ ਉਦੋਂ ਗ੍ਰੰਥੀ ਵੀ ਨਹੀਂ ਸੀ।
ਹੂੰ ਉਹ ਖੁਦ ਕਰਦੇ ਸੀ? ਖੁਦ ਕਰਦੇ ਸੀ ਬਾਬਾ ਜੀ? ਹਾਂਜੀ।
ਇਹ ਇਲਾਕੇ ਦੇ ਵਿੱਚ ਸਾਰੇ ਗ੍ਰੰਥੀ ਸਿੰਘ ਵੀ ਬਾਬਾ ਜੀ ਨੇ ਤਿਆਰ ਕੀਤੇ।
ਜੀ ਜੀ।
ਤੇ ਉਹਨਾਂ ਟਾਈਮਾਂ ਦੇ ਵਿੱਚ ਫਿਰ ਜਦੋਂ ਮਹਾਂਪੁਰਖਾਂ ਦਾ ਇਹ ਖਿਆਲ ਸੀ ਵੀ ਪਿੰਡ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ, ਮਹਾਂਪੁਰਖਾਂ ਨੇ ਪਾਠ ਕਰਕੇ ਭੋਗ ਪਾਉਣਾ ਤੇ ਜੋ ਚੜ੍ਹਾਵਾ ਚੜ੍ਹਨਾ, ਉਹਨਾਂ ਸਮਿਆਂ ਦੀਆਂ ਸਾਡੇ ਕੋਲੇ ਮਹਾਂਪੁਰਖਾਂ ਦੀਆਂ ਲਿਖਤਾਂ ਪਈਆਂ ਵੀ ਫਲਾਨਾ ਪਿੰਡ ਫਲਾਨਾ ਸਿੰਘ ਦੇ ਘਰ ਗੁਰਬਾਣੀ ਦਾ ਸਹਿਜ ਪਾਠ ਕੀਤਾ ਤੇ ਉੱਥੇ ਚੜ੍ਹਾਵਾ ਚੜ੍ਹਿਆ 12 ਆਨੇ 6 ਪੈਸੇ, 12 ਆਨੇ 9 ਪੈਸੇ, ਕਿਤੇ 14 ਆਨੇ, ਜਾਣੀ ਕਿ ਰੁਪਈਆ ਤਾਂ ਕਿਤੇ ਹੀ ਲਿਖਤ 'ਚ ਮਿਲਿਆ।
ਹੂੰ ਹੂੰ
ਤੇ ਉਹ ਫਿਰ ਬਾਬਾ ਜੀ ਨੇ ਕਹਿਣਾ ਜੋ ਪਿੰਡ ਦੀ ਪੰਚਾਇਤ ਹੋਣੀ ਵੀ ਭਾਈ ਆਹ ਮਾਇਆ ਤੁਸੀਂ ਇੱਥੇ ਸੰਭਾਲ ਕੇ ਰੱਖਿਓ, ਗੁਰਦੁਆਰਾ ਸਾਹਿਬ ਬਣਾਵਾਂਗੇ।
ਹੂੰ ਹੂੰ
ਇਸ ਤਰ੍ਹਾਂ ਮਤਲਬ ਪਿੰਡਾਂ ਦੇ ਵਿੱਚ ਗੁਰੂ ਘਰ ਬਣਵਾਏ। ਤੇ ਨਾਲ ਨਾਲ ਇੱਥੇ ਜਿੰਨਾ ਵੀ ਗੁਰੂ ਘਰ ਬਣਿਆ, ਇੱਕ ਛੋਟਾ ਜਿਹਾ ਦਰਬਾਰ ਸਾਹਿਬ ਜਿੱਥੇ ਆਪਣਾ ਛੋਟਾ ਨਿਸ਼ਾਨ ਸਾਹਿਬ ਲੱਗਿਆ ਹੈ, ਤੇ ਬਾਬਾ ਜੀ ਦਾ ਜੋ ਨਿਵਾਸ ਸੀ ਇੱਕ ਕੱਚੀ ਸਵਾਤ ਸੀ, ਕੱਚੀ ਛੱਤ ਸੀ, ਕੱਚੀਆਂ ਕੰਧਾਂ ਸੀ।
ਹੂੰ ਹੂੰ
ਨਾ ਮਹਾਂਪੁਰਖਾਂ ਨੇ ਆਪਣੇ ਜੀਵਨ ਦੇ ਵਿੱਚ 1928 ਤੋਂ ਲੈ ਕੇ 1992 ਦਾ ਜੀਵਨ, ਨਾ ਕੋਈ ਪੇਟੀ, ਨਾ ਕੋਈ ਟਰੰਕ, ਨਾ ਕੋਈ ਅਲਮਾਰੀ, ਇੱਕ ਬਾਣ ਦਾ ਮੰਜਾ ਜੀ ਤੇ ਆਸਣ ਸੀ ਤੇ ਇੱਕ ਖਾਕੀ ਝੋਲਾ ਹੁੰਦਾ ਮਹਾਂਪੁਰਖਾਂ ਦੇ ਕੋਲੇ ਜੀਣ ਦਾ ਸਮਾਇਆ, ਤੇ ਕੰਧ ਦੇ ਵਿੱਚ ਦੋ ਕਿੱਲੇ ਗੱਡੇ ਸੀ।
ਹੂੰ
ਬਸ ਇੱਕ ਤੇ ਆਪਣਾ ਝੋਲਾ ਟੰਗਦੇ ਸੀ, ਇੱਕ ਤੇ ਚੋਲਾ ਟੰਗਦੇ ਸੀ। ਜਦੋਂ ਕਿਤੇ ਬਾਹਰ ਜਾਣਾ ਤੇ ਝੋਲੇ ਦੇ ਵਿੱਚ ਕਸ਼ਹਿਰਾ ਪਰਨਾ ਹੋਰ ਪਾ ਲੈਣਾ।
ਹੂੰ
ਇਹ ਮਹਾਂਪੁਰਖਾਂ ਨੇ ਉਹਨਾਂ ਨੇ ਬਸ ਇਹ ਕਹਿਣਾ ਵੀ ਭਾਈ ਇਹ ਸਾਰੀ ਨਾਮ ਦੀ ਖੇਡ ਹੈ।
ਤੇ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚਵਾਰੇ। ਵੀ ਆਪਾਂ ਆਹੀ ਕਾਰਜ ਕਰਨਾ ਵੀ ਨਾਮ ਦਾਨ ਤੇ ਕਿਰਤ ਕਰਨੀ ਤੇ 24 ਘੰਟੇ ਗੁਰੂ ਕਾ ਲੰਗਰ ਚਲਾਉਣਾ। ਤੇ ਇਹ ਸਾਰੇ ਮਹਾਰਾਜ ਨੇ ਆਪਣੇ ਕਾਰਜ ਆਪ ਹੀ ਕਰ ਦੇਣੇ ਆ। ਜਿਸ ਕਾ ਕਾਰਜ ਤਨੇ ਕੀਆ, ਮਾਨਸ ਕਿਆ ਵਿਚਾਰਾ ਰਾਮ। ਸੋ ਅੱਜ ਜੋ ਇਹ ਗੁਰਦੁਆਰਾ ਸਾਹਿਬ ਹੈ, 1992 ਚ ਮਹਾਂਪੁਰਖ ਸੱਚਖੰਡ ਜਾ ਸਮਾਏ। ਉਦੋਂ ਪਹਿਲਾਂ ਕਿਉਂਕਿ ਦਾਸ ਬਚਪਨ ਤੋਂ ਰਹਿ ਕੇ ਉਹਨਾਂ ਦੀ ਸੇਵਾ ਸੀ, ਮਹਾਂਪੁਰਖਾਂ ਨੇ ਵਿੱਦਿਆ ਪ੍ਰਾਪਤ ਕਰਵਾਈ, ਪੜ੍ਹਾਏ, ਪਾਲਣ ਪੋਸ਼ਣਾ ਕੀਤੀ ਤੇ ਮਹਾਂਪੁਰਖਾਂ ਨੇ ਆਪਣੇ ਹੱਥੀਂ ਦਾਸ ਨੂੰ ਉੱਤਰਾਧਿਕਾਰੀ ਥਾਪਿਆ। ਇਸ ਸਥਾਨ ਦੀ ਜੋ ਸੇਵਾ ਮਹਾਂਪੁਰਖਾਂ ਨੇ ਆਪਣੇ ਹੱਥੀਂ ਦਾਸ ਨੂੰ ਆਸ਼ੀਰਵਾਦ ਦੇ ਕੇ ਇਹ ਸੇਵਾ ਦੀ ਜੋ ਸੌਂਪੀ। ਤੇ ਇਹ ਜੋ ਸਾਡਾ ਨਗਰ ਤਿਲੋਕੇ ਵਾਲਾ ਹੈ, ਬੜਾ ਸ਼ਰਧਾਵਾਨ ਨਗਰ, ਬੜੀ ਇੱਥੇ ਗੁਰਸਿੱਖੀ, ਘਰ ਘਰ ਦੇ ਵਿੱਚ ਗੁਰਬਾਣੀ ਹੈ। ਤੇ ਹੁਣ ਵੀ ਬੱਚੇ ਤਕਰੀਬਨ ਸਾਰੇ ਨਗਰ ਦੇ ਸਕੂਲ ਦੀ ਵਿੱਦਿਆ ਪੜ੍ਹਨ ਤੋਂ ਬਾਅਦ ਇੱਥੇ ਆਉਂਦੇ ਨੇ ਗੁਰੂ ਘਰ, ਇੱਥੇ ਪਾਠ ਸਿੱਖਦੇ ਨੇ, ਸੰਥਿਆ ਕਰਦੇ ਨੇ, ਨਿਤਨੇਮ ਕਰਦੇ ਨੇ। ਇਹ ਜਾਣੀ ਕਿ ਸਾਰਾ ਨਗਰ ਹੀ ਇੱਕ ਵਿਸ਼ੇਸ਼ਤਾ ਇਹ ਹੈ ਵੀ ਇਸ ਨਗਰ ਦੇ ਵਿੱਚ ਬਗੈਰ ਗੁਰੂ ਗ੍ਰੰਥ ਸਾਹਿਬ ਤੋਂ ਕੋਈ ਹੋਰ ਨਹੀਂ ਕਿਸੇ ਨੂੰ ਮੰਨਦਾ, ਕੋਈ ਧਰਮ ਨਹੀਂ, ਸਾਰੇ ਧਰਮ ਸਤਿਕਾਰਯੋਗ ਹਨ। ਤੇ ਇਹ ਇੱਥੇ ਮਹਾਂਪੁਰਖਾਂ ਨੇ ਸਾਰਿਆਂ ਨੂੰ, ਭਾਵੇਂ ਕੋਈ ਕਿਸੇ ਵੀ ਧਰਮ ਦਾ ਆ ਗਿਆ, ਕਿਉਂਕਿ ਜਦੋਂ ਮਹਾਂਪੁਰਖਾਂ ਨੇ ਖਾਲਸਾ ਪ੍ਰਾਇਮਰੀ ਸਕੂਲ ਚਲਾਇਆ, ਉਹਦੀ ਇੱਕ ਕਮੇਟੀ ਬਣਾਈ। ਉਹਦੀ ਕਮੇਟੀ ਦੇ ਵਿੱਚ ਇੱਕ ਹਿੰਦੂ ਬਾਣੀਆਂ ਮੈਂਬਰ, ਇੱਕ ਮੁਸਲਮਾਨ ਮੈਂਬਰ, ਹਾਂਜੀ, ਜਾਣੀ ਕਿ ਸਾਰੇ ਧਰਮਾਂ ਦੇ ਉਹਦੇ ਵਿੱਚ ਸ਼ਾਮਲ ਕੀਤੇ, ਮੈਂਬਰ ਜੋੜੇ, ਸਕੂਲ ਦੇ ਮੈਂਬਰ ਸੀ।
ਮੈਂਬਰ ਜੋੜੇ ਉਹਨਾਂ 'ਚ। ਹਾਂਜੀ
ਉਹਨਾਂ ਦੇ ਸਾਈਨ ਸਾਡੇ ਕੋਲੇ ਹਜੇ ਵੀ ਲਿਖਤਾਂ ਪਈਆਂ, ਹਾਂਜੀ, ਵੀ ਉਹ ਸਕੂਲ ਦਾ ਉਹਨਾਂ ਸਮੇਂ 'ਚ ਤੁਸੀਂ ਦੇਖੋ
ਹਾਂਜੀ ਹਾਂਜੀ। ਮਤਲਬ ਜਾਤ ਪਾਤ ਨੂੰ ਉਹਨਾਂ ਨੇ ਉਦੋਂ ਹੀ ਦੂਰ ਕਰਤਾ ਸੀ।
ਦੂਰ ਕਰਤਾ ਜੀ। ਹਾਂਜੀ
ਅੱਛਾ ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਸਨ 1992 ਚ ਬਾਬਾ ਜੀ ਚੋਲਾ ਛੱਡ ਗਏ, ਠੀਕ ਹੈ, ਔਰ 92 ਤੋਂ ਤੁਸੀਂ ਇਹ ਗੱਦੀ ਸੰਭਾਲ ਰਹੇ ਹੋ, ਉਹਨਾਂ ਦੇ ਮਤਲਬ ਜੋ ਆਸ਼ੀਰਵਾਦ ਨਾਲ ਤੁਹਾਨੂੰ ਇਹ ਦੇ ਕੇ ਗਏ।
ਹਾਂਜੀ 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 ਹਾਂਜੀ
ਤਾਂ ਜੋ ਆਪਣੇ ਗੁਰੂ ਘਰ, ਜਿਵੇਂ ਆਪਾਂ ਤੁਸੀਂ ਦੱਸਿਆ ਪਹਿਲੇ ਕੱਚਾ ਸੀ, ਫਿਰ ਪੱਕਾ 92 ਤੋਂ ਬਾਅਦ ਹੋਇਆ, 92 ਤੋਂ ਬਾਅਦ ਇਹਨੂੰ ਪੱਕਾ ਕਰਨਾ ਸ਼ੁਰੂ ਕੀਤਾ।
ਹਾਂਜੀ ਹਾਂਜੀ 92 ਚ ਤੋਂ ਬਾਅਦ ਜੀ ਇਹ ਜਿਸ ਜਗ੍ਹਾ ਦਰਬਾਰ ਸਾਹਿਬ ਬਣਿਆ ਹੈ ਸੁੰਦਰ, ਇਸ ਜਗ੍ਹਾ ਤੇ ਬਾਬਾ ਜੀ ਦਾ ਸੰਸਕਾਰ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ।
ਇੱਥੇ ਫਿਰ ਇਹੀ ਸੀਗਾ, ਕਿਉਂਕਿ ਮਹਾਂਪੁਰਖ ਆਪਦੇ ਨਾਲ ਨਹੀਂ ਜੋੜਦੇ ਸੀ, ਬਾਣੀ ਦੇ ਨਾਲ ਜੋੜਦੇ ਸੀ। ਵੀ ਅਸੀਂ ਸੋਚਿਆ ਵੀ ਜੇ ਇੱਥੇ ਮਹਾਂਪੁਰਖਾਂ ਦਾ ਅੰਤਮ ਸੰਸਕਾਰ ਕੀਤਾ, ਉੱਥੇ ਦੁਨੀਆ ਮੱਥਾ ਨਾ ਟੇਕਣ ਲੱਗ ਜੇ, ਕਿਉਂਕਿ ਦੁਨੀਆ ਦਾ ਜੋ ਹੈ ਤੇ ਰੋਕ ਨਹੀਂ ਸਕਦੇ।
ਹੂੰ ਹੂੰ
ਫਿਰ ਸਾਡਾ ਇਹੀ ਸੀ ਵੀ ਇੱਥੇ ਆਪਾਂ ਦਰਬਾਰ ਸਾਹਿਬ ਬਣਾ ਕੇ ਉੱਥੇ ਥੜਾ ਸਾਹਿਬ ਬਣਾ ਕੇ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਕਰਤੇ।
ਹੂੰ
ਤੇ ਇਸ ਕਰਕੇ ਜਿੰਨੇ ਵੀ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੈ, ਜਿੰਨੀ ਵੀ ਸੇਵਾ ਹੈ, ਕਿਉਂਕਿ ਮਹਾਂਪੁਰਖਾਂ ਵੇਲੇ ਜੋ ਗੁਰਦੁਆਰਾ ਸਾਹਿਬ ਦੀ ਜਗ੍ਹਾ ਸੀ ਸਿਰਫ ਇੱਕ ਕਨਾਲੀ ਸੀ, ਤੇ ਅੱਜ ਇਹ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਹੈ, ਬਿਲਡਿੰਗਾਂ ਬਣੀਆਂ, ਅੱਜ ਇਹ 8 ਕਿੱਲਿਆਂ 'ਚ ਹੈ ਗੁਰਦੁਆਰਾ ਸਾਹਿਬ ਦੀ ਬਾਉਂਡਰੀ।
ਜੀ, ਅੱਛਾ ਜੀ, ਅੱਛਾ ਜੀ,
ਤੇ ਇਹ ਕੋਈ
ਮਤਲਬ 8 ਗੁਣਾ ਕੀਤਾ ਗਿਆ ਉਸਨੂੰ,
ਵੀ ਇਹਦੇ ਵਿੱਚ ਨਾ ਕੋਈ ਇਲਾਕੇ ਦੇ ਵਿੱਚੋਂ ਨਾ ਨਗਰ ਦੇ ਵਿੱਚੋਂ ਮਹਾਂਪੁਰਖਾਂ ਦੇ ਜੋ ਮਰਜ਼ਾਦਾ ਅਨੁਸਾਰ ਉਵੇਂ ਕੰਮ ਚੱਲਿਆ। ਇੱਥੇ ਆਪਣੇ ਆਪ ਹੀ ਸੰਗਤਾਂ ਆ ਕੇ ਸੇਵਾ ਕਰਦੀਆਂ।
ਕਿਸੇ ਤੋਂ ਦਾਨ ਚੰਦਾ ਨਹੀਂ ਲਿੱਤਾ ਗਿਆ।
ਕਿਸੇ ਨੂੰ ਇਹ ਨਹੀਂ ਵੀ ਆ ਪਰਚੀ ਕੱਟਤੀ ਜਾਂ ਪਿੰਡ ਦੇ ਵਿੱਚੋਂ ਨਾ ਲੰਗਰ ਵਾਸਤੇ ਨਾ ਕੋਈ ਬਿਲਡਿੰਗ ਵਾਸਤੇ, ਹਾਂਜੀ, ਬਸ ਜੋ ਕੁਛ ਆਪਣੇ ਆਪ ਆਉਂਦਾ ਤੇ ਜਾਂ ਕੋਈ ਹੁਣ ਵੀ ਆ ਰਿਹਾ ਉਵੇਂ ਚੱਕਰ ਇੱਥੇ ਲਾਈ ਜਾਂਦੇ ਆ ਜੀ।
ਹਾਂਜੀ ਹਾਂਜੀ, ਵੀ ਇਹ ਮਤਲਬ ਆਪਣੇ ਵੱਲੋਂ ਨਹੀਂ ਕਹਿਣਗੇ। ਹਾਂਜੀ ਹਾਂਜੀ ਹਾਂਜੀ। ਮਤਲਬ ਜੋ ਤੁਸੀਂ ਜਿਵੇਂ ਦੱਸਿਆ ਆਪਣੇ ਜੋ ਗੁਰੂ ਸਾਹਿਬ ਸੀ ਬਾਬਾ ਸੰਤ ਮੋਹਨ ਸਿੰਘ ਜੀ, ਤਾਂ ਮਤਲਬ ਜੋ ਉਹਨਾਂ ਦੇ ਨਿਯਮ ਸੀ, ਜੋ ਉਹਨਾਂ ਦੀ ਸੋਚ ਸੀ, ਤੁਸੀਂ ਉਸ ਨੂੰ ਅੱਜ ਵੀ ਜਿੰਦਾ ਰੱਖਿਆ, ਬਰਕਰਾਰ ਹੈ ਉਸੇ ਚੀਜ਼ ਤੇ ਉਹਨਾਂ ਦੇ ਨਿਯਮਾਂ ਅਨੁਸਾਰ ਹੀ ਮਤਲਬ ਅੱਜ ਇੱਥੇ ਜੋ ਰੀਤੀ ਰਿਵਾਜ ਜੋ ਵੀ ਚੀਜ਼ਾਂ ਅੱਗੇ
ਤੇ ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ। ਬਸ ਸਾਰਾ ਕੁਛ ਜੋ ਉਹਨਾਂ ਨੇ ਮਰਜ਼ਾਦਾ ਬਣਾਈ ਉਸੇ ਮਰਜ਼ਾਦਾ ਅਨੁਸਾਰ ਹੀ ਸਾਰਾ ਨਗਰ ਗੁਰੂ ਘਰ ਨੂੰ ਸਮਰਪਿਤ ਹੈ।
ਉਸੇ ਤਰ੍ਹਾਂ ਕਾਇਮ ਹੈ। ਇੱਕ ਅਖੀਰੀ ਸਵਾਲ ਹੈ ਬਾਬਾ ਜੀ, ਮਤਲਬ ਜਿਵੇਂ ਤੁਸੀਂ ਦੱਸਿਆ ਕਿ ਜਦੋਂ ਬਾਬਾ ਜੀ ਇੱਥੇ ਆਏ ਤਾਂ ਉਹਨਾਂ ਨੇ ਘਰ ਘਰ ਜਿਵੇਂ ਗਏ, ਠੀਕ ਹੈ, ਲੋਕਾਂ 'ਚ ਮਿਲੇ, ਰਚੇ, ਉਹਨਾਂ ਨੂੰ ਜੋੜਿਆ, ਤਾਂ ਕੀ ਇਹ ਮਰਿਆਦਾ ਵੀ ਅੱਜ ਮਤਲਬ ਲਾਗੂ ਹੈ ਇੱਥੇ?
ਜੀ ਜੀ ਹਾਂਜੀ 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 ਜੀ ਜੀ।
ਅੱਜ ਵੀ ਉਸ ਤਰ੍ਹਾਂ ਲੋਕਾਂ ਨੂੰ ਜੋੜਿਆ ਜਾ ਰਿਹਾ?
ਨਹੀਂ, ਅੱਜ ਵੀ ਉਸ ਤਰ੍ਹਾਂ ਹੀ ਲਾਗੂ ਹੈ ਜੀ।
ਹਾਂਜੀ ਹਾਂਜੀ।
ਸਾਰੀ ਦੇਖੋ ਇੱਥੇ ਹਰ ਮਹੀਨੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਸੰਗਤਾਂ ਬੜੇ ਪ੍ਰੇਮ ਦੇ ਨਾਲ 24 ਘੰਟੇ ਗੁਰਬਾਣੀ ਦੇ ਸਹਿਜ ਪਾਠ ਚੱਲਦੇ ਰਹਿੰਦੇ ਨੇ, ਸ੍ਰੀ ਅਖੰਡ ਪਾਠ ਸੰਗਤਾਂ ਵੱਲੋਂ ਚੱਲਦੇ ਰਹਿੰਦੇ ਨੇ।
ਹੂੰ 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 ਹੂੰ
ਤੇ ਜਿੰਨੇ ਵੀ ਗੁਰਪੁਰਬ ਨੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ, ਸ਼ਹੀਦਾਂ ਦੀਆਂ ਯਾਦਗਾਰਾਂ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਪੋਹ ਸ੍ਰੀ ਸੱਤਵੀਂ ਦਾ, ਤੇ ਸਾਰੇ ਹੀ ਗੁਰਪੁਰਬ ਮਨਾਏ ਜਾਂਦੇ ਹਨ।
ਹੂੰ
ਉਪਰੰਤ 17 ਜਨਵਰੀ ਨੂੰ ਹਰ ਸਾਲ ਮਹਾਂਪੁਰਖਾਂ ਦੀ ਪਵਿੱਤਰ ਯਾਰ ਬਰਸੀ ਮਨਾਈ ਜਾਂਦੀ ਹੈ। ਤੇ ਉਦੋਂ ਵੀ ਹੁਣ ਜਿਸ ਤਰ੍ਹਾਂ 10 ਜਨਵਰੀ ਚ ਆ ਰਹੀ ਹੈ ਬਰਸੀ।
ਅੱਛਾ ਬਾਬਾ ਜੀ, ਜਿਵੇਂ ਜੋ ਅੱਜ ਨਵੀਂ ਪਨੀਰੀ ਹੈ, ਜੋ ਨਵੇਂ ਬੱਚੇ ਨੇ, ਕਿਤੇ ਨਾ ਕਿਤੇ ਦੇਖਦੇ ਆ ਕਿ ਉਹ ਆਪਣੇ ਧਰਮ ਤੋਂ ਬੇਮੁਖ ਹੋ ਰਹੇ ਨੇ, ਉਹਨਾਂ ਨੂੰ ਗਿਆਨ ਦੀ ਕਮੀ ਹੈ ਕਿ ਜਿਵੇਂ ਆਪਣੇ ਗੁਰੂ ਘਰ 'ਚ ਉਹਨਾਂ ਨੂੰ ਜੋੜਿਆ ਜਾਂਦਾ,
ਹਾਂਜੀ ਹਾਂਜੀ।
ਬਿਲਕੁਲ ਜੀ, ਮੈਂ ਉਹੀ ਤੁਹਾਨੂੰ ਬੇਨਤੀ ਕਰਕੇ ਹਟਿਆ ਵੀ ਉੱਦਮ ਉਪਰਾਲੇ ਬਹੁਤ ਕੀਤੇ ਜਾ ਰਹੇ ਨੇ, ਪਰ ਮੈਨੂੰ ਬਹੁਤ ਦਰਦ ਵੀ ਹੁੰਦਾ ਹੈ, ਅਫਸੋਸ ਵੀ ਹੈ ਵੀ ਅੱਜ ਕੋਈ ਨਵਾਂ ਗ੍ਰੰਥੀ ਨਹੀਂ ਬਣ ਰਿਹਾ।
ਹਾਂਜੀ।
ਬਹੁਤ ਚਿੰਤਾ ਦਾ ਵਿਸ਼ਾ ਹੈ। ਜੋ ਪੁਰਾਣੇ ਗ੍ਰੰਥੀ ਬਣੇ ਨੇ, ਉਹ ਚੱਲ ਰਹੇ ਨੇ ਵਿਚਾਰੇ, ਤੇ ਗ੍ਰੰਥੀ ਸਿੰਘਾਂ ਬੰਨੀਆਂ ਚਲੋ ਇੱਥੇ ਫੇਰ ਵੀ ਉੱਦਮ ਉਪਰਾਲੇ ਹੈ ਵੀ ਤਕਰੀਬਨ ਸਾਰਾ ਨਗਰੀ ਪਾਠੀ ਹੈ, ਘਰ ਘਰ ਦੇ ਵਿੱਚ ਇੱਕ ਇੱਕ ਤਾਂ ਹੈਗਾ, ਕਿਉਂਕਿ ਬੱਚੇ ਆਉਂਦੇ ਨੇ ਸਕੂਲੋਂ ਪੜ੍ਹ ਕੇ, ਉਹਨਾਂ ਨੂੰ ਅਸੀਂ ਜਿਹੜੇ ਪੰਜਾਬੀ ਨਹੀਂ ਜਾਣਦੇ ਊੜਾ ਆੜੇ ਤੋਂ ਲੈ ਕੇ ਫਿਰ ਜਪਜੀ ਸਾਹਿਬ, ਨਿਤਨੇਮ, ਰਹਿਰਾਸ ਸਾਹਿਬ ਦਾ ਪਾਠ, ਫਿਰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਦੇਣੀ। ਇਸ ਕਰਕੇ ਬੱਚੇ ਨਾਲ ਦੀ ਨਾਲ ਗ੍ਰੰਥੀ ਬਣੀ ਜਾਂਦੇ ਨਾ, ਨਾਲੇ ਆਪਦੀ ਸਕੂਲੀ ਵਿੱਦਿਆ ਪੜ੍ਹਦੇ ਨੇ।
ਮਤਲਬ ਕਿਤੇ ਨਾ ਕਿਤੇ ਉਹਨੂੰ ਸਿੱਖੀ ਨਾਲ ਵੀ ਜੋੜਿਆ ਜਾ ਰਿਹਾ।
ਸਿੱਖੀ ਨਾਲ ਤਾਂ ਆਟੋਮੈਟਿਕ ਹੀ ਹੈ ਜੀ।
ਮਤਲਬ ਅੰਦਰ ਅਟੂਟ ਕੀਤਾ ਜਾ ਰਿਹਾ, ਨਹੀਂ ਕਿ ਉਹ ਟੁੱਟ ਹੀ ਨਹੀਂ ਸਕਦੇ ਉਹ ਕਦੇ।
ਉਹਨਾਂ ਨੂੰ ਸਾਰਾ ਕੁਝ ਪਹਿਲਾਂ ਮੁੱਢਲੀ ਵਿੱਦਿਆ ਹੀ ਦਿੱਤੀ ਜਾਂਦੀ ਹੈ ਵੀ 10 10.5 ਗੁਰੂ ਸਾਹਿਬਾਨ ਕਿਹੜੇ ਕਿਹੜੇ ਨੇ, ਕਿੱਥੇ ਕਿੱਥੇ ਗੁਰੂ ਮਹਾਰਾਜ ਜੀ ਦਾ ਅਵਤਾਰ ਹੋਇਆ, ਕਿਹੜੇ ਕਿਹੜੇ ਗੁਰੂ ਸਾਹਿਬ ਜੀ ਦੇ ਮਾਤਾ ਪਿਤਾ ਹੋਏ, ਉਹ ਸਾਰੀ ਪੰਜ ਪਿਆਰਿਆਂ ਦਾ, ਚਾਰ ਸਾਹਿਬਜ਼ਾਦਿਆਂ ਦਾ, ਤੇ ਇਹ ਕੀ ਗੁਰੂ ਸਾਹਿਬ ਦੇ ਹੁਕਮ ਸੀ।
ਔਰ ਕੀ ਹੁਕਮ ਸੀ ਉਹਨਾਂ ਦੇ,
ਵੀ ਅਖੀਰ ਆਪਾਂ ਨੂੰ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ, ਸ਼ਬਦ ਗੁਰੂ ਦੇ ਨਾਲ ਜੋੜ ਕੇ ਗਏ ਨਾ, ਤੇ ਇਹਦੇ ਉੱਪਰ ਕੋਈ ਨਹੀਂ ਵੀ ਅਸੀਂ ਸਾਡਾ ਜੋ ਸਿੱਖ ਦਾ ਸੀਸ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੋਂ ਬਗੈਰ ਕਿਸੇ ਮੂਹਰੇ ਨਹੀਂ ਝੁਕਦਾ। ਤੇ ਉਹ ਜਿਹੜੀ ਛਪੜੀ ਸੀ ਜਿੱਥੇ ਮਹਾਰਾਜ ਜੀਆਂ ਨੇ ਘੋੜਿਆਂ ਨੂੰ ਜਲ ਛਕਾਇਆ ਸਿੰਘਾਂ ਨੇ, ਉਹ ਨਿਰਮਲਸਰ ਸਾਹਿਬ ਕੱਚੇ ਤੋਂ ਹੁਣ ਸਰੋਵਰ ਸਾਹਮਣੇ ਬਣਿਆ ਹੋਇਆ ਹੈ, ਤੇ ਇਹ ਵੀ ਮਹਾਂਪੁਰਖਾਂ ਤੋਂ ਬਾਅਦ ਹੀ ਬਣਿਆ ਹੈ। ਤੇ ਜਿੰਨੀਆਂ ਵੀ ਸੇਵਾਵਾਂ ਹੋਈਆਂ, ਇਹ ਸਤਿਗੁਰੂ ਮਹਾਰਾਜ ਦੀ ਕਿਰਪਾ ਹੈ, ਜੋ ਉਹਨਾਂ ਨੇ ਨਾਮ ਦੀ ਕਮਾਈ ਕੀਤੀ ਹੈ, ਉਹ ਨਾਮ ਦੀ ਕਮਾਈ ਦਾ ਸਦਕਾ ਹੀ ਤੇ ਮਹਾਂਪੁਰਖਾਂ ਦੀਆਂ ਕੀਤੀਆਂ ਕਮਾਈਆਂ ਅਸੀਂ ਛਕ ਰਹੇ ਹਾਂ। ਬਸ ਅਰਦਾਸ ਸਤਿਗੁਰਾਂ ਦੇ ਚਰਨਾਂ ਵਿੱਚ ਇਹੀ ਕਰਦੇ ਹਾਂ ਵੀ ਅਖੀਰ ਤੱਕ ਮਹਾਂਪੁਰਖਾਂ ਦੇ ਪਾਏ ਪੂਰਨਿਆਂ ਤੇ ਤੇ ਉਸ ਮਰਜ਼ਾਦਾ ਤੇ ਸਤਿਗੁਰੂ ਮਹਾਰਾਜ ਚੱਲਣ ਦੀ ਬਲ ਬੁੱਧੀ ਬਖਸ਼ਿਸ਼ ਕਰਨ। ਇਹ ਜਿੰਨੀਆਂ ਵੀ ਸੰਗਤਾਂ ਨੇ ਇਹ ਪ੍ਰੋਗਰਾਮ ਜਿਸ ਤਰ੍ਹਾਂ ਸੁਣਨਾ ਹੈ, ਤੇ ਸਾਰੇ ਭਾਈ ਦਾਸ ਦੀ ਬੇਨਤੀ ਹੈ ਵੀ ਆਪਾਂ ਗੁਰਬਾਣੀ ਨਾਲ, ਗੁਰਮਤਿ ਦੇ ਨਾਲ, ਇਹ ਸੇਵਾ ਸਿਮਰਨ ਦੇ ਨਾਲ ਜੁੜਨਾ ਹੈ, ਗੁਰਸਿੱਖੀ ਦੇ ਧਾਰਨੀ ਹੋਣਾ ਹੈ, ਅੰਮ੍ਰਿਤ ਛਕਣਾ ਹੈ, ਤੇ ਇਹ ਨਾਲ ਨਾਲ ਸਾਬਤ ਸੂਰਤ ਹੋਣਾ ਹੈ।
ਤਾਂ ਦਰਸ਼ਕੋ, ਅਸੀਂ ਜਿਵੇਂ ਜੋ ਤੁਹਾਨੂੰ ਦਿਖਾ ਰਹੇ ਸੀ ਮੁੱਖ ਸੇਵਾਦਾਰ ਜੋ ਨੇ, ਸੰਤ ਜੋ ਨੇ ਇੱਥੇ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਦੇ ਤੁਸੀਂ ਹੁਣੇ ਬਚਨ ਸੁਣੇ ਸੀ ਔਰ ਪੂਰੀ ਜਾਣਕਾਰੀ ਦੇ ਅੰਦਰ ਦੱਸਿਆ ਕਿ ਜੋ ਨਿਰਮਲਸਰ ਗੁਰੂ ਘਰ ਹੈ, ਇਹ ਜੋ ਤਿਰਲੋਕੇ ਵਾਲਾ ਦੇ ਅੰਦਰ ਜੋ ਇਹਦੀ ਸਥਾਪਨਾ ਹੋਈ ਹੈ, ਇਹ ਸਨ 1928 ਦੇ ਅੰਦਰ ਹੋਈ। ਔਰ ਬਾਬਾ ਸ਼੍ਰੀ ਮੋਹਨ ਸਿੰਘ ਜੀ ਜੋ ਸੀ, ਉਹਨਾਂ ਨੇ ਮਤਲਬ ਇੱਥੇ ਜੋ ਆਪਣੇ ਚਰਨ ਪਾਏ ਔਰ ਘਰ ਘਰ ਜਾ ਕੇ ਇੱਕ ਅਲਖ ਜਗਾਈ, ਲੋਕਾਂ ਨੂੰ ਜੋੜਿਆ, ਔਰ ਜੋ ਨਵੇਂ ਬੱਚੇ ਨੇ ਉਹਨਾਂ ਨੂੰ ਅੱਜ ਵੀ ਇੱਥੇ ਮਤਲਬ ਸਿੱਖੀ ਨਾਲ ਜੋੜਿਆ ਜਾ ਰਿਹਾ ਹੈ, ਜਾਗਰੂਕ ਕੀਤਾ ਜਾ ਰਿਹਾ। ਔਰ ਪੂਰੀ ਤਰ੍ਹਾਂ ਤੋਂ ਇਹ ਮੰਨ ਸਕਦੇ ਹਾਂ, ਜਿਵੇਂ ਕਿ ਬਾਬਾ ਜੀ ਨੇ ਵਚਨ ਪਾਏ ਕਿ ਉਹਨਾਂ ਨੂੰ ਇੰਨਾ ਮਜ਼ਬੂਤ ਕੀਤਾ ਜਾ ਰਿਹਾ ਕਿ ਕੋਈ ਵੀ ਜੋ ਚੀਜ਼ ਹੈ, ਕੋਈ ਢੋਂਗ ਹੈ, ਉਹਨਾਂ ਨੂੰ ਤੋੜ ਨਹੀਂ ਸਕੇਗਾ।